ਮੁੜ ਜਾ ਵੀਰਾ ਮੰਨ ਦੁਹਾਈ, ਭੈਣ ਕਹੇ ਲੜ ਫੜ ਕੇ। ਕੀ ਲੈਣਾ ਈ ਦੱਸ ਖਾਂ ਵੀਰਾ ਨਾਲ ਫਕੀਰਾਂ ਲੜ ਕੇ। ਵੇ ਸਾਰ ਹੋਵੇ ਜੇ ਤੈਨੂੰ ਵੀਰਾ, ਕਦੇ ਨਾ ਜਾਵੇਂ ਚੜ੍ਹ ਕੇ। ਫੇਰ ਵੀ ਜੇ ਨਾ ਮੰਨੇ ਵੀਰਾ, ਮੁੜੇਗਾ ਉੱਥੋਂ ਹਾਰ ਕੇ। ਦੁਆ ਤੇ ਕਰਾਉਣ ਆਇਆ ਸੀ ਜਿੱਤ ਦੀ। ਭੈਣ ਕਹਿੰਦੀ, ਵੀਰਾ ਚੰਗੀ ਗੱਲ ਤੇ ਇਹੋ ਹੀ ਆ ਵੀ ਇੱਥੋਂ ਵਾਪਸ ਮੁੜ ਜਾ, ਤੇ ਇਹਦੇ ਨਾਲੋਂ ਚੰਗੀ ਗੱਲ ਇਹ ਆ ਵੀ ਜੇ ਉੱਥੇ ਜ਼ਰੂਰ ਹੀ ਜਾਣਾ ਨਾ, ਤਲਵਾਰ ਨਾ ਚੁੱਕੀਂ, ਚਰਨਾਂ ਦੇ ਉੱਤੇ ਢਹਿ ਕੇ ਮਾਫੀ ਮੰਗ ਲਈਂ, ਗੁਰੂ ਬਖਸ਼ੇਂਦਾ ਤੈਨੂੰ ਬਖਸ਼ ਦੇਵੇਗਾ। ਇਹਨੇ ਆਖਿਆ ਵੀ ਪੁੱਤ ਮਰਵਾ ਕੇ ਕਮਲੀ ਹੋ ਗਈ ਤੂੰ ਤੇ, ਤੈਨੂੰ ਕੀ ਪਤਾ ਬਹਾਦਰੀ ਕੀ ਹੁੰਦੀ ਹੈ। ਪਰ ਭੈਣ ਵੀਰ ਦੇ ਪਿਆਰ ਦੇ ਵਿੱਚ ਬੱਝੀ ਹੋਈ ਹੈ, ਉਹ ਵਾਰ-ਵਾਰ ਅਰਦਾਸਾਂ ਕਰ ਰਹੀ ਹੈ, ਕਿਉਂਕਿ ਰਿਸ਼ਤਿਆਂ ਦੀਆਂ ਤੰਦਾਂ ਪਿਆਰ ਦੇ ਵਿੱਚ ਬੱਝੀਆਂ ਹੁੰਦੀਆਂ ਨੇ, ਮੋਹ ਦੇ ਵਿੱਚ ਬੱਧੀਆਂ ਹੁੰਦੀਆਂ ਨੇ। ਵੱਖਰੀ ਗੱਲ ਹੈ, ਅੱਜ ਤੇ ਬੰਦਾ ਜਿਹੜਾ ਨਾ, ਉਹ ਰਿਸ਼ਤਿਆਂ ਨੂੰ ਰੁਪਈਆਂ ਦੇ ਤਰਾਜੂ ਵਿੱਚ ਰੱਖ ਕੇ ਤੋਲਦਾ। ਉਹ ਪਿਛਲੇ ਦਿਨੀਂ ਮੈਂ ਇੱਕ ਛੋਟੀ ਜਿਹੀ ਪੜ੍ਹੀ ਲਘੂ ਕਥਾ, ਰੱਖੜੀਆਂ ਦੇ ਦਿਨ ਸਨ, ਭੈਣਾਂ ਗਈਆਂ ਕਿਤੇ ਆਂਢਣਾਂ ਗੁਆਂਢਣਾਂ ਪੇਕੇ ਲੈ ਕੇ ਰੱਖੜੀਆਂ, ਤੇ ਆਣ ਕੇ ਫਿਰ ਹਿਸਾਬ ਕਿਤਾਬ ਹੋ ਰਿਹਾ ਜਦੋਂ ਰੱਖੜੀਆਂ ਬੰਨ੍ਹ ਕੇ ਆਈਆਂ। ਵੈਸੇ ਮੈਂ ਇੱਕ ਬੇਨਤੀ ਕਰਾਂ, ਮੇਰੀਓ ਭੈਣੋ, ਮੇਰੀਓ ਮਾਤਾਓ, ਯਾਦ ਰੱਖਿਓ ਇੱਕ ਗੱਲ, ਜੇ ਤੇ ਬੇਬੇ ਨਾਨਕੀ ਦਾ ਰਿਸ਼ਤਾ ਬਾਬਾ ਨਾਨਕ ਜੀ ਦੇ ਨਾਲ ਜੋੜਾਂਗੇ ਰੱਖੜੀ ਵਾਲਾ, ਫਿਰ ਹਿਸਾਬ ਕਿਤਾਬ ਕਿਸੇ ਹੋਰ ਪਾਸੇ ਨੂੰ ਚਲਿਆ ਜਾਵੇਗਾ। ਤੇ ਜੇ ਬੇਬੇ ਨਾਨਕ ਜਿਹਨੇ ਆਪਣੇ ਵੀਰ ਨੂੰ ਸਭ ਤੋਂ ਪਹਿਲੇ ਨੰਬਰ ਦੇ ਉੱਤੇ ਰੱਬ ਕਰਕੇ ਪੂਜਿਆ ਤੇ ਰੱਬ ਕਰਕੇ ਜਾਣਿਆ ਸੀ, ਉਹ ਰਿਸ਼ਤਾ ਜੋੜਾਂਗੇ ਨਾ, ਤੇ ਸਾਡੇ ਮਨ ਦੀ ਭਾਵਨਾ ਜਿਹੜੀ ਉਹ ਕੁਝ ਹੋਰ ਹੋਵੇਗੀ। ਵਰਤ ਰੱਖਿਆ ਜਾਂਦਾ ਹੈ, ਕਾਹਦੇ ਵਾਸਤੇ? ਪਤੀਵਰਤਾ ਰਹਿਣ ਵਾਸਤੇ ਜਾਂ ਪਤੀ ਦੀ ਲੰਮੀ ਉਮਰ ਵਾਸਤੇ। ਤੇ ਯਾਦ ਰੱਖਿਓ, ਮੈਂ ਬੇਨਤੀ ਕਰਦਾ ਹੁੰਨਾ, ਪਤੀਆਂ ਦੀ ਲੰਮੀ ਉਮਰ ਵਰਤ ਰੱਖਣ ਦੇ ਨਾਲ ਨਹੀਂ ਜੀ ਨਾ ਹੋਈ ਤੇ ਨਾ ਹੋਣੀ ਹੈ। ਪਤੀਆਂ ਦੀ ਲੰਮੀ ਉਮਰ ਤੇ ਹੋਈ ਸੀ, ਮਾਤ ਗੁਜਰੀ ਨੇ ਆਪਣੇ ਸਿਰ ਦਾ ਸਾਈਂ ਵਾਰਿਆ ਸੀ ਤਾਂ ਕਰਕੇ, ਕਿਉਂਕਿ ਲੱਖਾਂ ਸੁਹਾਗਣਾਂ ਦੇ ਸੁਹਾਗ ਬਚਾਉਣ ਵਾਸਤੇ ਉਸ ਮਾਂ ਨੇ ਆਪਣੇ ਸਿਰ ਦਾ ਸੁਹਾਗ ਵਾਰ ਕੇ ਕਿਹਾ ਸੀ, ਇਹਨਾਂ ਸੁਹਾਗਣਾਂ ਦੇ ਪਤੀ ਬਚ ਜਾਣੇ ਚਾਹੀਦੇ ਆ, ਮੇਰੇ ਸਿਰ ਦਾ ਸਾਈਂ ਭਾਵੇਂ ਲੱਗਦਾ ਤੇ ਲੱਗ ਕਿਉਂ ਨਾ ਜਾਵੇ। ਖੈਰ, ਜਿਹੜੀ ਮੈਂ ਬੇਨਤੀ ਕਰਨ ਲੱਗਾ, ਉਹ ਆ ਗਈਆਂ ਦਰਾਣੀਆਂ ਜਠਾਣੀਆਂ ਪੇਕੇ ਤੋਂ ਹੋ ਕੇ, ਤੇ ਹਿਸਾਬ ਕਿਤਾਬ ਲੱਗਾ ਹੋਣ। ਇੱਕ ਕਹਿੰਦੀ, ਕਿੱਦਾਂ ਰਹੀ ਰੱਖੜੀ? ਉਹ ਕਹਿੰਦੀ, ਕਾਹਦੀ ਰੱਖੜੀ, 500 ਲਾ ਕੇ ਗਈ ਸਾਂ, ਮਸਾਂ ਖਰਚਾ ਹੀ ਪੂਰਾ ਹੋਇਆ। ਤੇ ਉਹ ਕਹਿੰਦੀ, ਤੂੰ ਮੈਨੂੰ ਕਹਿੰਦੀ ਕਿਹੜਾ ਮੱਝ ਦਾ ਉੱਥੇ ਗਾੜੀਓਂ ਸੰਗਲ ਖੋਲ੍ਹ ਦਿੱਤਾ, ਮੇਰੇ ਤੇ ਸਗੋਂ ਪੱਲਿਓਂ ਪੈ ਗਏ ਨੇ। ਜਦੋਂ ਇਸ ਤਰਾਜੂ ਵਿੱਚ ਰੱਖ ਕੇ ਭੈਣ ਭਰਾ ਦੇ ਰਿਸ਼ਤੇ ਨੂੰ ਤੋਲਾਂਗੇ ਨਾ, ਤੇ ਫਿਰ ਯਾਦ ਰੱਖਿਓ, ਇਹ ਰਿਸ਼ਤਿਆਂ ਦੀਆਂ ਤੰਦਾਂ ਵਿੱਚ ਗੰਢਾਂ ਪੈ ਜਾਣਗੀਆਂ। ਤੇ ਜਦੋਂ ਪਿਆਰ ਦੇ ਤਰਾਜੂ ਵਿੱਚ ਰੱਖ ਕੇ ਤੋਲਾਂਗੇ, ਸਿਆਣੇ ਬਜ਼ੁਰਗ ਇੱਕ ਗੱਲ ਸੁਣਾਇਆ ਕਰਦੇ ਸਨ, ਇੱਕ ਬੀਬੀ ਦੇ ਪਰਿਵਾਰ ਦੇ ਤਿੰਨ ਮੈਂਬਰਾਂ ਉੱਤੇ ਮੁਕੱਦਮਾ ਚੱਲ ਪਿਆ, ਇੱਕ ਉਹਦਾ ਪੁੱਤ, ਇੱਕ ਉਹਦਾ ਪਤੀ ਤੇ ਇੱਕ ਉਹਦਾ ਭਰਾ। ਮੁਕੱਦਮਾ ਚੱਲਦਿਆਂ ਚੱਲਦਿਆਂ ਫੈਸਲੇ ਦੀ ਘੜੀ ਆ ਗਈ। ਜੱਜ ਕਹਿੰਦਾ, ਬੀਬਾ, ਇੱਕ ਜਿਉਂਦਾ ਹੀ ਛੱਡਣਾ ਈ, ਦੋ ਫਾਹੇ ਲਾ ਦੇਣੇ ਈ, ਦੱਸ ਕਿਹਨੂੰ ਬਚਾਉਣਾ ਚਾਹੁੰਦੀ?
ਉਸ ਬੀਬਾ ਨੇ ਉਸੇ ਪਲ ਜਵਾਬ ਦਿੱਤਾ, ਕਹਿੰਦੀ, ਜੱਜ ਸਾਹਿਬ, ਜੇ ਇੱਕ ਜਿਉਂਦਾ ਛੱਡਣਾ ਤੇ ਕਿਰਪਾ ਕਰਕੇ ਮੇਰਾ ਵੀਰ ਜਿਉਂਦਾ ਰਹਿਣ ਦਿਓ। ਜੱਜ ਕਹਿੰਦਾ, ਕਮਲੀਏ, ਵੀਰ ਦਾ ਘਰ ਛੱਡ ਕੇ ਆ ਗਈ ਹੈ, ਪਤੀ ਦੇ ਘਰ ਦੇ ਵਿੱਚ ਰਹਿ ਰਹੀ ਹੈ, ਅਜੇ ਵੀ ਵੀਰ ਬਚਾਉਣਾ ਈ? ਕੀ ਸੋਚਿਆ ਈ? ਉਹ ਕਹਿੰਦੀ, ਬਹੁਤ ਸੋਚਿਆ ਹੈ। ਕੀ ਸੋਚਿਆ, ਮੈਨੂੰ ਵੀ ਤੇ ਦੱਸ, ਮੈਨੂੰ ਵੀ ਪਤਾ ਲੱਗੇ। ਉਹ ਕਹਿੰਦੀ, ਜੱਜ ਸਾਹਿਬ, ਮੇਰੀ ਉਮਰ ਹੈ ਜਵਾਨੀ ਦੀ ਦਹਿਲੀਜ਼ ਉੱਤੇ, ਪਤੀ ਮਾਰਿਆ ਗਿਆ, ਜੇਕਰ ਰੱਬ ਨੇ ਚਾਹਿਆ ਤੇ ਹੋ ਸਕਦਾ ਮੈਨੂੰ ਦੁਬਾਰਾ ਪਤੀ ਮਿਲ ਜਾਵੇ, ਤੇ ਜੇਕਰ ਰੱਬ ਦੇ ਘਰ ਮਨਜ਼ੂਰ ਹੋਇਆ ਤੇ ਦੂਜੇ ਪਤੀ ਦੇ ਨਾਲ ਹੋ ਸਕਦਾ ਮੈਨੂੰ ਪੁੱਤ ਵੀ ਮਿਲ ਜਾਵੇ। ਪਰ ਯਾਦ ਰੱਖਿਓ ਇੱਕ ਗੱਲ ਜੱਜ ਸਾਹਿਬ, ਜੇ ਅੱਜ ਮੇਰਾ ਅੰਮਾ ਜਾਇਆ ਵੀਰ ਤੁਸਾਂ ਫਾਹੇ ਲਾ ਕੇ ਮਾਰ ਦਿੱਤਾ ਨਾ, ਦੁਨੀਆ ਦੀ ਕੋਈ ਤਾਕਤ ਫਿਰ ਮੈਨੂੰ ਮੇਰਾ ਅੰਮਾ ਜਾਇਆ ਵੀਰ ਦੁਬਾਰਾ ਨਹੀਂ ਮਿਲਾ ਸਕੇਗੀ। ਇਹ ਹੈ ਪਿਆਰ ਦੀ ਗੱਲ। ਇਹ ਖੈਰ, ਬੀਬੀ ਨਸੀਰਾਂ ਨੇ ਆਖਿਆ, ਨਾ ਜਾ। ਨਹੀਂ ਮੰਨਿਆ ਸੈਦ ਖਾਨ, ਮੋੜੀਆਂ ਘੋੜੇ ਦੀਆਂ ਵਾਗਾਂ, ਪੈਂਡੇ ਨੂੰ ਤੈਅ ਕਰਕੇ ਜਾ ਪਹੁੰਚਿਆ ਅਨੰਦਪੁਰ ਸਾਹਿਬ ਨੂੰ। ਤਿਆਰੀ ਸਾਰੀ ਦੀ ਸਾਰੀ ਪਹਿਲਾਂ ਹੀ ਹੋਈ ਵੀ ਕਿਲ੍ਹੇ ਢਾਉਣੇ, ਗੁਰੂ ਨੂੰ ਫੜਨਾ। ਹੁਣ ਉੱਥੇ ਫਿਰ ਘਮਸਾਨ ਦਾ ਯੁੱਧ ਜਿਹੜਾ ਉਹ ਮਚਿਆ। ਇੱਕ ਬੰਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੇ ਉਹਨਾਂ ਦੇ 1800 ਸਿੱਖ, ਤੇ ਮਹਾਰਾਜ ਅੱਜ ਆਪ ਨਹੀਂ ਗਏ ਜੰਗ ਦੇ ਮੈਦਾਨ ਦੇ ਵਿੱਚ। ਬਾਬਾ ਦਇਆ ਸਿੰਘ, ਧਰਮ ਸਿੰਘ, ਹਿੰਮਤ ਸਿੰਘ, ਮੋਹਕਮ ਸਿੰਘ, ਸਾਹਿਬ ਸਿੰਘ, ਮਦਨ ਸਿੰਘ, ਕਾਠਾ ਸਿੰਘ, ਜੀਵਨ ਸਿੰਘ ਤੇ ਜੋਗਾ ਸਿੰਘ ਪਿਸ਼ੌਰ ਵਾਲਾ, ਜਿਹੜਾ ਕਹਿੰਦਾ ਸੀ, ਮਹਾਰਾਜ ਮੈਂ ਤੁਹਾਡੇ ਜੋਗਾ, ਉਹ ਗੁਰੂ ਕੇ ਸਿੱਖ ਤੇ ਨਾਲ ਇੱਕ ਮੁਸਲਮਾਨ ਜਰਨੈਲ, ਉਹਦਾ ਨਾਂ ਸਜਾਦ ਬੇਗ। ਇਹ ਨੇ ਜੰਗ ਦੇ ਵਿੱਚ ਜੂਝਦੇ ਤੇ ਬਾਬਾ ਦਇਆ ਸਿੰਘ ਨੇ ਆਖਿਆ, ਕਲਗੀਆਂ ਵਾਲਿਆ, ਅੱਜ ਨਹੀਂ ਕੋਈ ਜ਼ੋਰ ਵਿਖਾਉਣਾ? ਨਹੀਂ, ਕਹਿੰਦੇ, ਮਹਾਰਾਜ ਅੱਜ ਨਹੀਂ ਕੋਈ ਜ਼ੋਰ ਵਿਖਾਉਣਾ? ਸਤਿਗੁਰੂ ਕਹਿੰਦੇ, ਦਇਆ ਸਿਆਂ, ਵਿਖਾਉਣਾ ਤੇ ਹੈਗਾ, ਪਰ ਤਲਵਾਰ ਦਾ ਨਹੀਂ ਵਿਖਾਉਣਾ ਅੱਜ। ਮਹਾਰਾਜ ਫੇਰ ਕਾਹਦਾ? ਸਤਿਗੁਰੂ ਕਹਿੰਦੇ, ਬਸ ਘੜੀ ਪਲ ਹੀ ਠਹਿਰ ਜਾ, ਉਹ ਜਿਹੜਾ ਤੂੰ ਜ਼ੋਰ ਵੇਖੇਗਾ ਨਾ, ਉਹਦਾ ਕੋਈ ਹੋਰ ਹੀ ਰੂਪ, ਕੋਈ ਹੋਰ ਹੀ ਰੰਗ ਹੋਵੇਗਾ, ਕਿਉਂਕਿ ਗੁਰੂ ਤੇ ਜਾਣੀ ਜਾਣ। ਹੁਣ ਵੀਰ ਜਾ ਕੇ ਲੜਾਈ ਲੜਦਾ ਪਿਆ, ਇਹ ਤੇ ਪਹੁੰਚਾ ਪੜਾਅ ਦਰ ਪੜਾਅ, ਭੈਣ ਵੀਰ ਤੋਂ ਵੀ ਪਹਿਲਾਂ ਪਹੁੰਚ ਗਈ, ਕਿਉਂਕਿ ਵੀਰ ਨੇ ਤੇ ਜਾਣਾ ਤੁਰ ਕੇ ਘੋੜੇ ਤੇ ਚੜ੍ਹ ਕੇ, ਤੇ ਭੈਣ ਨੇ ਜੋੜੀ ਸੁਰਤ ਤੇ ਕਲਗੀਆਂ ਵਾਲੇ ਗੁਰੂ ਦੇ ਚਰਨਾਂ 'ਚ ਉਹਨੇ ਬੇਨਤੀ ਕਰਨੀ ਸ਼ੁਰੂ ਕਰ ਦਿੱਤੀ। ਕਹਿੰਦੀ, ਬਾਜਾਂ ਵਾਲਿਆ, ਮੇਰਾ ਵੀਰ ਆ ਗਿਆ ਭੁੱਲ ਕੇ, ਵੇਖਿਓ ਕਿਤੇ, ਕਿਰਪਾ ਕਰਿਓ, ਇਹਨੂੰ ਸਿੱਧੇ ਰਸਤੇ ਪਾ ਦਿਓ। ਹੁਣ ਇੱਧਰ ਜੰਗ ਹੋ ਰਹੀ ਤੇ ਸਜਾਦ ਬੇਗ, ਸੈਦ ਖਾਨ ਤੇ ਸਜਾਦ ਬੇਗ ਦੋਵੇਂ ਮੁਸਲਮਾਨ ਜਰਨੈਲ, ਉਹ ਆਹਮਣੇ ਸਾਹਮਣੇ ਹੋ ਗਏ। ਤੇ ਸੈਦ ਖਾਨ ਕਹਿੰਦਾ, ਓ ਸਜਾਦ ਬੇਗ ਤੂੰ, ਓ ਤੂੰ ਮੁਸਲਮਾਨ ਜਰਨੈਲ ਹੋ ਕੇ ਗੁਰੂ ਦੇ ਚਰਨਾਂ 'ਚ ਬੈਠਾ? ਉਹ ਕਹਿੰਦਾ, ਮੈਂ ਨਹੀਂ ਬੈਠਾ, ਮੈਂ ਤੈਨੂੰ ਵੀ ਕਹਿੰਦਾ, ਆ ਤੈਨੂੰ ਮੈਂ ਗੁਰੂ ਕੋਲ ਲੈ ਜਾਂ ਤੇ ਤੂੰ ਵੀ ਆ ਜਾ ਇੱਧਰ। ਉਹ ਆਂਹਦਾ, ਤੂੰ ਤੇ ਮੂਜੀ ਨਿਕਲਿਆ, ਤੂੰ ਕਾਇਰ ਨਿਕਲਿਆ, ਓਏ ਤੂੰ ਗੁਰੂ ਤੋਂ ਡਰਦਾ ਗੁਰੂ ਦੇ ਚਰਨਾਂ 'ਚ ਬਹਿ ਗਿਆ, ਮੈਂ ਮੂਜੀ ਥੋੜ੍ਹਾ।
ਜਾ, ਜਾ ਕੇ ਆਪਣੇ ਗੁਰੂ ਨੂੰ ਸੁਨੇਹਾ ਦੇ, ਜੇ ਉਹ ਐਡਾ ਹੀ ਬਹਾਦਰ ਆ ਤੇ ਆਣ ਕੇ ਮੇਰੇ ਨਾਲ ਮੁਕਾਬਲਾ ਕਰੇ। ਕਹਿੰਦੇ ਭਰਿਆ ਰੋਹ ਦਾ ਸੈਦ ਖਾਨ ਬੋਲਿਆ, ਦੋਵਾਂ ਨੇਤਰਾਂ ਚੋਂ ਅੱਗ ਵਰਸਾ। ਕਹਿੰਦਾ, ਉਹ ਐਡਾ ਸੂਰਮਾ, ਉਹ ਹਿੰਦ ਦਾ ਪੀਰ ਜੇ, ਮੇਰੇ ਸਾਹਮਣੇ ਤਾਂ ਉਸ ਨੂੰ ਲਿਆ। ਓਏ ਓਹਲੇ ਵਾਂਗ ਗੈਰਾਂ ਦੇ ਬੈਠ ਕੇ ਰਿਹਾ ਓਪਰੇ ਪੁੱਤ ਮਰਵਾ। ਓਏ ਉਹਨੂੰ ਲੁਕੇ ਨੂੰ ਕਿਤੇ ਨਹੀਂ ਛੱਡਣਾ, ਜਿਹੜੇ ਚੜ੍ਹ ਕੇ ਗਏ ਨੇ ਆ। ਮੇਰੇ ਜਦੋਂ ਤੱਕ ਭੱਥੇ ਵਿੱਚ ਤੀਰ ਨੇ, ਦੇਊਂ ਧਰਤੀ ਦੇ ਤਬਕ ਹਵਾ ਹਿਲਾ। ਓਏ ਅਰਸ਼ ਕੰਬਦਾ ਕਮਾਨ ਦੀ ਤੜਾਕ ਤੋਂ, ਮੇਰੀ ਤੇਗ ਕੋਲੋਂ ਕੰਬਦਾ ਖੁਦਾ। ਉਹ ਵਾਰ ਇੱਕ ਦੂਜੇ ਰੋ ਗਿਆ, ਸੀਤਲਾ ਦੇਵੀ ਸੈਦ ਖਾਨ ਨਾਮ ਬਦਲਾ। ਸਜਾਦ ਬੇਗ ਭੱਜਾ ਹੀ ਚਲ ਗਿਆ ਕਲਗੀਆਂ ਵਾਲੇ ਗੁਰੂ ਕੋਲ। ਕਲਗੀਆਂ ਵਾਲੇ ਸਤਿਗੁਰਾਂ ਨੇ ਆਖਿਆ, "ਓ ਸਜਾਦ ਬੇਗ, ਤੂੰ ਕਿੱਧਰ ਆ ਗਿਆ? ਉਹ ਤੈਨੂੰ ਜੰਗ ਕਰਨ ਭੇਜਿਆ, ਨਾ ਤੈਨੂੰ ਮੁੜਕਾ, ਨਾ ਤੇਰੇ ਘੋੜੇ ਨੂੰ ਮੁੜਕਾ, ਨਾ ਤੇਰੀ ਤੇਗ ਨੂੰ ਲਹੂ।" ਕਹਿੰਦਾ, "ਮਹਾਰਾਜ, ਮੈਂ ਤੁਹਾਨੂੰ ਸੁਨੇਹਾ ਦੇਣ ਆਇਆ।" ਸਤਿਗੁਰੂ ਕਹਿੰਦੇ, "ਕਾਹਦਾ ਸੁਨੇਹਾ?" ਕਹਿੰਦਾ, "ਮਹਾਰਾਜ, ਜਿਹੜਾ ਚੜ੍ਹ ਕੇ ਆਇਆ, ਤੁਹਾਨੂੰ ਯਾਦ ਕਰਦਾ ਜੇ।" ਉਹ ਕਹਿੰਦਾ, "ਕਲਗੀਆਂ ਵਾਲੇ ਗੁਰੂ ਨੂੰ ਲਿਆ ਮਹਾਰਾਜ, ਤੁਹਾਡੇ ਦਰਸ਼ਨ ਕਰਨੇ ਹੋਣੇ ਉਹਨੇ ਵੀ।" ਫਿਰ ਸਤਿਗੁਰੂ ਘੋੜੇ ਦੇ ਉੱਤੇ ਸਵਾਰ ਹੋਏ, ਨੀਲੇ ਦੇ ਸ਼ਾਹ ਅਸਵਾਰ ਸਤਿਗੁਰੂ, ਕਲਗੀਆਂ ਵਾਲੇ ਸਤਿਗੁਰੂ, ਬਾਜਾਂ ਵਾਲੇ ਸਤਿਗੁਰੂ, ਤਖਤਾਂ ਵਾਲੇ ਸਤਿਗੁਰੂ, ਤਾਜਾਂ ਵਾਲੇ ਸਤਿਗੁਰੂ, ਜਿਨ੍ਹਾਂ ਦੇ ਸੀਸ ਉੱਤੇ ਲੱਗਣ ਵਾਲੀ ਚਾਨਣੀ ਦਾ ਮੁੱਲ 2.5 ਲੱਖ ਰੁਪਈਆ ਉਸ ਵੇਲੇ। ਸੀਸ ਉੱਤੇ ਦੋਹਰੀ ਦਸਤਾਰ, ਦਸਤਾਰ ਦੇ ਉੱਤੇ ਚੱਕਰ, ਚੱਕਰਾਂ ਵਿੱਚ 1.25 ਲੱਖ ਰੁਪਈਏ ਦੀ ਕਲਗੀ ਲੱਗੀ। ਪੌਣ ਦਾ ਬੁੱਲਾ ਆਉਂਦਾ, ਟਕਰਾ ਕੇ ਲੰਘਦਾ, ਚਿਹਰੇ ਤੇ ਨੂਰ ਦੀ ਬਰਸਾਤ ਹੁੰਦੀ ਹੈ। ਉਹ ਸਤਿਗੁਰੂ ਹੋਏ ਘੋੜੇ ਦੇ ਉੱਤੇ, ਹੁਸਨ ਦਾ ਮਾਲਕ ਘੋੜੇ ਤੇ ਸਵਾਰ ਹੋ ਕੇ ਜਦੋਂ ਤੁਰਿਆ ਨਾ, ਘੋੜੇ ਨੇ ਪਹਿਲਾ ਕਦਮ ਚੁੱਕ ਕੇ ਨੀਲੇ ਨੇ ਧਰਤੀ ਦੀ ਹਿੱਕ ਦੇ ਉੱਤੇ ਰੱਖਿਆ, ਹਵਾਵਾਂ ਦਾ ਰੁਖ ਬਦਲ ਕੇ ਰੱਖ ਦਿੱਤਾ। ਇਤਿਹਾਸ ਦੇ ਵਿੱਚ ਨਵਾਂ ਮੋੜ ਆ ਗਿਆ, ਕਿਉਂਕਿ ਗੁਰੂ ਜਿਹੜੇ ਪਾਸੇ ਜਾਵੇਗਾ, ਇਤਿਹਾਸ ਦੇ ਨਵੇਂ ਪੰਨੇ ਜਿਹੜੇ ਉਹ ਲਿਖੇ ਜਾਣਗੇ। ਖੈਰ, ਜਿਹੜਾ ਰਾਹ ਵਿੱਚ ਅੜਿਆ, ਗੁਰੂ ਦੀ ਤੇਗ ਨੇ ਉਹ ਲਾਂਭੇ ਕਰ ਦਿੱਤਾ। ਕਰਕੇ ਲਾਂਭੇ ਸਤਿਗੁਰੂ ਜਾ ਪਹੁੰਚੇ ਕਿੱਥੇ? ਜਿੱਥੇ ਸੈਦ ਖਾਨ ਕਲਗੀਆਂ ਵਾਲੇ ਗੁਰੂ ਨੂੰ ਯਾਦ ਕਰਦਾ ਪਿਆ ਸੀ। ਹੁਣ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਪੋਲੇ ਪੋਲੇ ਕਦਮਾਂ ਦੇ ਨਾਲ ਮਾਨੋ ਧਰਤੀ ਦੇ ਉੱਤੇ ਅਹਿਸਾਨ ਕਰਦਿਆਂ ਹੋਇਆ ਉਹ ਪਹੁੰਚੇ ਨਾ ਜਾ ਕੇ ਸੈਦ ਖਾਨ ਦੇ ਕੋਲ, ਤੇ ਜਾ ਕੇ ਮੁਸਕਾ ਕੇ ਸਤਿਗੁਰ ਆਖਿਆ, ਕਹਿੰਦੇ, "ਓ ਖਾਨਾ, ਉਹ ਸਾਨੂੰ ਯਾਦ ਕਰਦਾ ਸਾਂ ਓਏ?" ਇਹਨੇ ਜਦੋਂ ਚੁੱਕ ਕੇ ਧਿਆਨ ਵੇਖਿਆ ਨਾ ਕਲਗੀ ਵਾਲੇ ਗੁਰੂ ਦੇ ਦਗ ਦਗ ਕਰਦੇ ਚਿਹਰੇ ਵੱਲ, ਮੰਤਰ ਮੁਗਧ ਕਰ ਦੇਣ ਵਾਲੇ ਨੇਤਰ, ਸੀਸ ਉੱਤੇ ਦਸਤਾਰ ਤੱਕੀ, ਦਸਤਾਰ ਵਿੱਚ ਚੱਕਰ ਤੱਕੇ, ਚੱਕਰਾਂ ਵਿੱਚ ਕਲਗੀ ਤੱਕੀ, ਡੁੱਲਦਾ ਹੋਇਆ ਚਿਹਰੇ ਦਾ ਨੂਰ ਤੱਕਿਆ, ਇਹਦੇ ਹੱਥ ਜੁੜ ਗਏ। ਅੰਦਰੋਂ ਆਵਾਜ਼ ਆਈ, "ਉਹ ਤੂੰ ਤੇ ਕਹਿਣਾ ਸਾਂ ਕਾਫਰ ਨਾਲ ਲੜਨ ਚੱਲਿਆ, ਇਹ ਤੇ ਸਾਕਸ਼ਾਤ ਅੱਲਾ ਦਾ ਨੂਰ ਸਾਹਮਣੇ ਖਲੋਤਾ ਹੈ।" ਹੁਣ ਇਹ ਸੋਚਾਂ ਦੇ ਸਮੁੰਦਰ ਵਿੱਚ ਡੁੱਬਾ ਹੋਇਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਖਿਆ, ਕਹਿੰਦੇ, "ਓਏ, ਓਏ ਬਹਾਦਰਾ, ਓਏ ਜਰਨੈਲਾ, ਉਹ ਤੂੰ ਤੇ ਲੜਨ ਆਇਆ, ਚੁੱਕ ਤੀਰ ਕਮਾਨ, ਕਰ ਵਾਰ।"
ਬਾਪੂ ਸੋਹਣ ਸਿੰਘ ਸੀਤਲ ਸਾਹਿਬ ਕਹਿੰਦੇ ਨੇ, ਕੱਢਿਆ ਇੱਕ ਭੱਥੇ ਚੋਂ ਤੀਰ, ਖਿੱਚ ਕੇ ਕਮਾਨ ਦੀਆਂ ਤੰਦੀਆਂ ਆਪਸ ਦੇ ਵਿੱਚ ਕਿਨਾਰੀਆਂ ਜਿਹੜੀਆਂ ਉਹ ਜੋੜ ਦਿੱਤੀਆਂ। ਤੇ ਜਦੋਂ ਲੱਗਾ ਨਾ ਕਲਗੀ ਵਾਲੇ ਗੁਰੂ ਦੇ ਉੱਤੇ ਤੀਰ ਚਲਾਉਣ, ਕਲਗੀ ਵਾਲੇ ਗੁਰੂ ਨੇ ਮੁਸਕਾ ਕੇ ਇਹਦੇ ਚਿਹਰੇ ਦੇ ਉੱਤੇ ਝਾਤ ਪਾਈ, ਇਹਦੇ ਹੱਥੋਂ ਤੀਰ ਦਾ ਕਮਾਨ ਦਾ ਚਲਾ ਢਿੱਲਾ ਹੋ ਗਿਆ। ਅੰਦਰੋਂ ਆਵਾਜ਼ ਆਈ, ਓ ਸੈਦ ਖਾਨ, ਉਹ ਦੁਨੀਆ ਦੇ ਲੋਕ ਰੱਬ ਨੂੰ ਲੱਭਦੇ ਤੀਰਥਾਂ ਦੇ ਉੱਤੇ ਧੱਕੇ ਖਾਂਦੇ ਫਿਰਦੇ ਨੇ, ਸਮੁੰਦਰਾਂ ਦੇ ਵਿੱਚ, ਦਰਿਆਵਾਂ ਵਿੱਚ ਗੋਤੇ ਲਾਉਂਦੇ ਫਿਰਦੇ ਨੇ, ਉਹ ਪੁੱਠੇ ਖੂਹਾਂ ਵਿੱਚ ਲਟਕ ਕੇ ਭਗਤੀ ਕਰਦੇ ਫਿਰਦੇ ਨੇ। ਓਏ ਆਹ ਤੇਰੇ ਸਾਹਮਣੇ ਸਾਕਸ਼ਾਤ ਰੱਬ ਖਲੋਤਾ, ਇਹਦੇ ਚਰਨਾਂ ਦੇ ਉੱਤੇ ਡਿੱਗ ਕੇ ਮਾਫੀ ਮੰਗ ਲੈ। ਇਹ ਗਿਆਨ ਨੇ ਇਹਨੂੰ ਲਾਹਨਤ ਪਾਈ, ਅੰਦਰੋਂ ਹੰਕਾਰ ਨੇ ਥਾਪੜਾ ਦਿੱਤਾ। ਓ ਸੈਦ ਖਾਨ, ਕਰ ਵੇਲਾ ਯਾਦ, ਜਦੋਂ ਤਲਵਾਰ ਚੁੱਕੀ ਸੀ ਉਦੋਂ ਕੀ ਆਖਿਆ ਸੀ? ਮੈਂ ਗੁਰੂ ਨੂੰ ਬੰਨ੍ਹ ਕੇ ਲੈ ਕੇ ਆਵਾਂਗਾ, ਪਿੰਜਰੇ 'ਚ ਪਾ ਕੇ ਲੈ ਕੇ ਆਵਾਂਗਾ, ਕੈਦੀ ਬਣਾ ਕੇ ਲੈ ਕੇ ਆਵਾਂਗਾ। ਓਏ ਅੱਜ ਮੌਕਾ ਬਣਿਆ ਈ, ਓਏ ਜੇ ਤੇਰਾ ਵਾਲ ਟਿਕਾਣੇ ਦੇ ਉੱਤੇ ਲੱਗ ਗਿਆ, ਆਉਣ ਵਾਲੀਆਂ ਪੀੜ੍ਹੀਆਂ ਚੇਤੇ ਰੱਖਣਗੀਆਂ। ਗਿਆਨ ਤੇ ਹੰਕਾਰ ਦੀ ਅੰਦਰ ਜੰਗ ਹੋ ਰਹੀ ਤੇ ਹਰ ਬੰਦੇ ਦੇ ਅੰਦਰ ਹੁੰਦੀ ਹੈ ਗਿਆਨ ਤੇ ਹੰਕਾਰ ਦੀ ਜੰਗ। ਜਦੋਂ ਬੰਦਾ ਗਲਤ ਗਲਤ ਪਾਸੇ ਨੂੰ ਕਦਮ ਚੁੱਕਦਾ ਨਾ, ਉਸ ਵੇਲੇ ਗਿਆਨ ਇਹ ਗੱਲ ਕਹਿੰਦਾ, ਉਹ ਜਿਹੜੇ ਪਾਸੇ ਚੱਲਿਆ ਉਹ ਕਦਮ ਗਲਤ ਈ, ਪਾਸਾ ਗਲਤ ਈ, ਇਹਦਾ ਖਮਿਆਜਾ ਜਿਹੜਾ ਉਹ ਜ਼ਰੂਰ ਭੁਗਤਣਾ ਪਵੇਗਾ। ਪਰ ਹੰਕਾਰ ਕਹਿੰਦਾ, ਇਹ ਕਿਹਨੇ ਵੇਖਿਆ ਗਲਤ ਤੇ ਸਹੀ, ਉਹ ਤੂੰ ਆਪਣੇ ਮਨ ਦੀ ਮੁਰਾਦ ਪੂਰੀ ਕਰ, ਬਾਕੀ ਜੋ ਕੁਝ ਹੋਊਗਾ ਆਪੇ ਵੇਖਿਆ ਜਾਵੇਗਾ। ਖੈਰ, ਹੁਣ ਹੰਕਾਰ ਅੰਦਰੋਂ ਥਾਪੀਆਂ ਦਿੰਦਾ ਪਿਆ, ਗਿਆਨ ਲਾਹਨਤਾਂ ਪਾਉਂਦਾ ਪਿਆ। ਆਖਰ ਦੀ ਬਾਕੀ ਲੜਾਈ ਹੁੰਦਿਆਂ ਹੁੰਦਿਆਂ ਜਿਹੜਾ ਗੁਰੂ ਨਾਲ ਲੜਨਾ ਸੀ, ਉਹਦੇ ਆਪਣੇ ਹੀ ਅੰਦਰ ਜੰਗ ਚੱਲ ਪਈ। ਗਿਆਨ ਨੇ ਆਖਿਆ, ਓ ਸੈਦ ਖਾਨ, ਓਏ ਕਿਹੜੀਆਂ ਚੌਧਰਾਂ ਤੇ ਕਿਹੜੀਆਂ ਹੈਂਕੜਾਂ ਤੇ ਕਿਹੜੀਆਂ ਫੌਜਾਂ ਤੇ ਕਿਹੜੇ ਰੁਤਬੇ, ਓਏ ਰੱਬ ਦੇ ਘਰ ਦੇ ਵਿੱਚੋਂ ਅੱਜ ਜੋ ਤੈਨੂੰ ਦੌਲਤ ਮਿਲ ਜਾਣੀ, ਇਹਦੀ ਬਰਾਬਰ ਤਾਂ ਕੋਈ ਦੁਨੀਆ ਦੀ ਦੌਲਤ ਕਰ ਹੀ ਨਹੀਂ ਸਕੇਗੀ। ਆਹ ਤੱਕ ਫਿਰ ਗਿਆਨ ਤੇ ਹੰਕਾਰ ਦੀ ਜੰਗ ਹੁੰਦਿਆਂ ਹੁੰਦਿਆਂ ਆਖਰ ਦੀ ਬਾਕੀ ਹੰਕਾਰ ਵਾਲਾ ਬੁਰਜ ਢਹਿ ਗਿਆ, ਗਿਆਨ ਗਿਆ ਜਿੱਤ। ਜਿਹੜਾ ਗੁਰੂ ਦੇ ਉੱਤੇ ਤਲਵਾਰ ਚਲਾਉਣ ਵਾਸਤੇ ਆਇਆ ਸੀ, ਵਾਰ ਕਰਨ ਵਾਸਤੇ ਆਇਆ ਸੀ, ਉਹਨੇ ਪਾਈ ਆਪਣੀ ਤਲਵਾਰ ਮਿਆਨ ਦੇ ਵਿੱਚ, ਮੋਢੇ ਨੂੰ ਪਾ ਲਿਆ ਉਹਨੇ ਤੀਰਾਂ ਦਾ ਭੱਥਾ, ਤੇ ਜਿਹੜਾ ਕੱਢਿਆ ਤੀਰ ਸੀ ਉਹ ਵੀ ਪਾ ਕੇ ਭੱਥੇ ਦੇ ਵਿੱਚ ਪਾ ਕੇ ਤਲਵਾਰ ਮਿਆਨ ਦੇ ਵਿੱਚ ਰੱਖ ਕੇ ਗੁਰੂ ਦੇ ਚਰਨਾਂ ਦੇ ਉੱਤੇ ਜੋੜ ਕੇ ਹੱਥ, ਕਰਕੇ ਨੇਤਰ ਨੀਵੇਂ, ਨੈਣਾਂ ਵਿੱਚੋਂ ਡੋਲ੍ਹ ਕੇ ਨੀਰ, ਗੁਰੂ ਦੇ ਕੋਲੋਂ ਮਾਫੀਆਂ ਜਿਹੜੇ ਤਰੀਕੇ ਨਾਲ ਮੰਗਦਾ, ਬੇਨਤੀ ਕਿਉਂ ਕੀਤੀ ਜਾਂਦੀ ਹੈ?
ਹੱਥ ਵਿੱਚੋਂ ਢਾਲ ਤਲਵਾਰ ਡਿੱਗ ਪਈ, ਮਨੋਂ ਹੰਕਾਰ ਦੀ ਦੀਵਾਰ ਡਿੱਗ ਪਈ, ਮਨੋਂ ਹੰਕਾਰ ਦੀ ਦੀਵਾਰ ਡਿੱਗ ਪਈ।
ਉਹ ਦੋਵੇਂ ਹੱਥ ਜੁੜੇ ਵੱਡੇ ਮਗਰੂਰ ਦੇ, ਸੈਦ ਖਾਨ ਡਿੱਗਾ ਚਰਨੀਂ ਹਜੂਰ ਦੇ।
ਸੈਦ ਖਾਨ ਡਿੱਗਾ ਚਰਨੀ ਹਜੂਰ ਦੇ।
ਓ ਹੱਥ ਵਿੱਚੋਂ ਢਾਲ ਤਲਵਾਰ ਡਿੱਗ ਪਈ, ਮਾਨੋ ਹੰਕਾਰ ਦੀ ਦੀਵਾਰ ਡਿੱਗ ਪਈ, ਮਾਨੋ ਹੰਕਾਰ ਦੀ ਦੀਵਾਰ ਡਿੱਗ ਪਈ।
ਉਹ ਦੋਵੇਂ ਹੱਥ ਜੁੜੇ ਵੱਡੇ ਮਗਰੂਰ ਦੇ, ਸੈਦ ਖਾਨ ਡਿੱਗਾ ਚਰਨੀ ਹਜੂਰ ਦੇ। ਸੈਦ ਖਾਨ ਡਿੱਗਾ ਚਰਨੀ ਹਜੂਰ ਦੇ।
ਪਲ ਪਹਿਲਾਂ ਜਿਹੜਾ ਦਮ ਕਦੇ ਮਾਰਦਾ, ਪੈਰੋਕਾਰ ਵੱਡਾ ਦਿੱਲੀ ਸਰਕਾਰ ਦਾ, ਪੈਰੋਕਾਰ ਵੱਡਾ ਦਿੱਲੀ ਸਰਕਾਰ ਦਾ।
ਬਹਿ ਗਿਆ ਮੁਕਾ ਕੇ ਪੰਧ ਲੰਮੇ ਟੂਰ ਦੇ, ਸੈਦ ਖਾਨ ਡਿੱਗਾ ਚਰਨੀ ਹਜੂਰ ਦੇ। ਸੈਦ ਖਾਨ ਡਿੱਗਾ ਚਰਨੀ ਹਜੂਰ ਦੇ।
ਦਿਲ ਦੀਆਂ ਗੱਲਾਂ ਦਿਲ ਵਿੱਚ ਰਹਿ ਗਈਆਂ, ਭੈਣ ਦੀਆਂ ਯਾਦਾਂ ਡੇਰਾ ਲਾ ਕੇ ਬਹਿ ਗਈਆਂ, ਭੈਣ ਦੀਆਂ ਯਾਦਾਂ ਡੇਰਾ ਲਾ ਕੇ ਬਹਿ ਗਈਆਂ।
ਉਹ ਮਨ ਦੇ ਖਿਆਲ ਉਹਨੂੰ ਦਿਸੇ ਭੂਰ ਦੇ, ਸੈਦ ਖਾਨ ਡਿੱਗਾ ਚਰਨੀ ਹਜੂਰ ਦੇ। ਸੈਦ ਖਾਨ ਡਿੱਗਾ ਚਰਨੀ ਹਜੂਰ ਦੇ।
ਸੋਚਦਾ ਸੀ ਜਿੰਨੇ ਆਸਮਾਨ ਥੰਮਿਆ, ਮੇਰੇ ਜਿਹਾ ਹੋਰ ਕਿਹੜੀ ਮਾਂ ਨੇ ਜੰਮਿਆ, ਮੇਰੇ ਜਿਹਾ ਹੋਰ ਕਿਹੜੀ ਮਾਂ ਨੇ ਜੰਮਿਆ।
ਉਹ ਟੁੱਟੇ ਅਰਮਾਨ ਵੱਡੇ ਮਸ਼ਹੂਰ ਦੇ, ਸੈਦ ਖਾਨ ਡਿੱਗਾ ਚਰਨੀ ਹਜੂਰ ਦੇ। ਟੁੱਟੇ ਅਰਮਾਨ ਵੱਡੇ ਮਸ਼ਹੂਰ ਦੇ, ਸੈਦ ਖਾਨ ਡਿੱਗਾ ਚਰਨੀ ਹਜੂਰ ਦੇ। ਸੈਦ ਖਾਨ ਡਿੱਗਾ ਚਰਨੀ ਹਜੂਰ ਦੇ।
ਹਕੂਮਤ ਦਾ ਜਾਪੇ ਸਾਰਾ ਲੈ ਗਿਆ, ਵੱਡਾ ਜਰਨੈਲ ਢੇਰੀ ਢਾਹ ਕੇ ਪੈ ਗਿਆ। ਹਕੂਮਤ ਦਾ ਨਸ਼ਾ ਜਾਪੇ ਸਾਰਾ ਲੈ ਗਿਆ, ਵੱਡਾ ਜਰਨੈਲ ਢੇਰੀ ਢਾਹ ਕੇ ਪੈ ਗਿਆ। ਵੱਡਾ ਜਰਨੈਲ ਢੇਰੀ ਢਾਹ ਕੇ ਪੈ ਗਿਆ।
ਉਹ ਸਭ ਲੈ ਕੇ ਨਸ਼ੇ ਮਨ ਦੇ ਫਤੂਰ ਦੇ, ਸੈਦ ਖਾਨ ਡਿੱਗਾ ਚਰਨੀ ਹਜੂਰ ਦੇ। ਸੈਦ ਖਾਨ ਡਿੱਗਾ ਚਰਨੀ ਹਜੂਰ ਦੇ।
ਗੁਰਾਂ ਕੋਲ ਖੜਾ ਵਾਂਗਰਾ ਮੁਰੀਦ ਦੇ, ਨੈਣ ਸੀ ਪਿਆਸੇ ਹੋ ਗੁਰਾਂ ਦੀ ਦੀਦ ਦੇ। ਨੈਣ ਸੀ ਪਿਆਸੇ ਹੋ ਗੁਰਾਂ ਦੀ ਦੀਦ ਦੇ।
ਉਹ ਜਿਹਦੇ ਦਿਲ ਜਲਵੇ ਸੀ ਕੋਹੇ ਨੂਰ ਦੇ, ਸੈਦ ਖਾਨ ਡਿੱਗਾ ਚਰਨੀ ਹਜੂਰ ਦੇ। ਸੈਦ ਖਾਨ ਡਿੱਗਾ ਚਰਨੀ ਹਜੂਰ ਦੇ।
ਨਿਗਾਹ ਨਾਲ ਗੁਰਾਂ ਨੇ ਸੈਦ ਖਾਨ ਤਾਰਿਆ, ਕੋਮਲ ਸਿੰਘ ਜਿਹੜਾ ਕਾਵਿ ਦਾ ਭੰਡਾਰਿਆ। ਕੋਮਲ ਸਿੰਘ ਜਿਹੜਾ ਕਾਵਿ ਦਾ ਭੰਡਾਰਿਆ।
ਰਿਆੜ ਬਲਹਾਰੇ ਜਿਹਦੇ ਦਸਤੂਰ ਦੇ, ਸੈਦ ਖਾਨ ਡਿੱਗਾ ਚਰਨੀ ਹਜੂਰ ਦੇ। ਸੈਦ ਖਾਨ ਡਿੱਗਾ ਚਰਨੀ ਹਜੂਰ ਦੇ।
ਸਤਿਗੁਰੂ ਕਹਿੰਦੇ, ਉਹ ਖਾਨਾ ਤੂੰ ਲੜਨ ਆਇਆ ਸਾਂ, ਚੁੱਕ ਤਲਵਾਰ ਕਰ ਵਾਰ ਓਏ। ਵਾਰ ਕਿਹਨੇ ਕਰਨਾ ਸੀ ਤੇ ਕਿਹਦੀਆਂ ਗੱਲਾਂ? ਹੱਥ ਜੋੜ ਕੇ ਕਹਿੰਦਾ ਜੀ, ਲੇਖ ਉਗੜ ਉਗੜ ਖਲੋਤੇ ਨੇ, ਦਾਤਾ ਤੇਰੇ ਦਰਸ਼ਨ ਨੇ ਪਾਪ ਜਨਮਾਂ ਦੇ ਧੋਤੇ ਨੇ, ਤੇਰੇ ਦਰ ਦੇ ਗੋਲੇ ਜੀ, ਸਾਈਆਂ ਸਾਨੂੰ ਮਾਫ ਕਰੀਂ, ਮੰਦੇ ਬੋਲ ਜੋ ਬੋਲੇ ਜੀ। ਮਹਾਰਾਜ ਕਹਿੰਦੇ, ਖਾਨਾ ਤੇਰੀ ਆਤਮਾ ਸਿਮਰਨ ਦੀ ਭੁੱਖੀ ਹੈ, ਰੱਬ ਦੀ ਬੰਦਗੀ ਕਰਿਆ ਕਰ। ਬਸ ਫਿਰ ਉਸ ਦਿਨ ਤੋਂ ਇਹਨੇ ਰੱਬ ਦੀ ਬੰਦਗੀ ਕੀਤੀ, ਭਗਤੀ ਕੀਤੀ। ਜਿਹੜਾ ਸੈਦ ਖਾਨ ਬਣ ਕੇ ਆਇਆ ਸੀ, ਉਹ ਰੱਬ ਦੀ ਬੰਦਗੀ ਕਰਕੇ ਸੈਦੇ ਸ਼ਾਹ ਫਕੀਰ ਬਣ ਗਿਆ। ਫਿਰ ਉਹਦਾ ਨਾਮ ਇਤਿਹਾਸ ਦੇ ਪੰਨਿਆਂ ਵਿੱਚ ਸੈਦੇ ਸ਼ਾਹ ਫਕੀਰ ਕਰਕੇ ਦਰਜ ਜਿਹੜਾ ਉਹ ਕੀਤਾ ਗਿਆ। ਸੋ ਇਹ ਹੈ ਗੁਰੂ ਦੀ ਮਿਹਰ ਦੀ ਨਿਗਾਹ ਜਿਹੜੀ ਅਸੀਂ ਰੋਜ਼ ਪੜ੍ਹਦੇ ਹਾਂ ਨਾ। ਸਾਚ ਕਹੂੰ ਸੁਣੋ, ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਕਿਉਂਕਿ ਇੱਥੇ ਪ੍ਰੇਮ ਦੀਆਂ ਕਹਾਣੀਆਂ ਨੇ, ਪ੍ਰੇਮ ਦੀਆਂ ਬਾਤਾਂ ਨੇ। ਸੋ ਸਤਿਗੁਰੂ ਕਿਰਪਾ ਕਰਨ, ਚੜ੍ਹਦੀ ਕਲਾ ਕਰਨ, ਗੁਰਸਿੱਖੀ ਜੀਵਨ ਨਾਮ ਦੀਆਂ ਦਾਤਾਂ ਬਖਸ਼ ਕਰਕੇ ਨਿਹਾਲ ਕਰਨ। ਇੰਨਾ ਕੁਝ ਕਹਿੰਦੇ ਹੋਏ ਖਿਮਾ ਦੇ ਜਾਚਕ ਆਂ। ਬਹੁਤ ਬਹੁਤ ਧੰਨਵਾਦ ਸਾਰੀ ਗੁਰੂ ਕੀ ਸਿੱਖ ਸੰਗਤ ਦਾ, ਪ੍ਰਬੰਧਕ ਜਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸਤਿਕਾਰਯੋਗ ਭਾਜੀ ਹਰਪ੍ਰੀਤ ਸਿੰਘ ਜੀ, ਜਿਹੜੇ ਕੀੜੀ ਮਿਲ ਦੇ ਵਿੱਚ ਜੌਬ ਕਰਦੇ ਨੇ, ਉਹਨਾਂ ਨੇ ਹੁਕਮ ਲਾਇਆ ਸੀ ਭਾਈ ਗੁਰਦੀਪ ਸਿੰਘ ਹੋਣਾਂ ਨੂੰ, ਤੇ ਕਿਉਂਕਿ ਭਾਈ ਗੁਰਦੀਪ ਸਿੰਘ ਹੋਣੀਂ, ਵੀਰ ਪ੍ਰਗਟ ਸਿੰਘ ਜੀ ਕੁਹਾੜ ਸਾਹਿਬ।